ਪਿੰਡ ਬਰਾਸ ਦਾ ਇਹ ਐਂਟਰੀ ਗੇਟ ਹੈ ਤੇ ਕਾਫੀ ਵੱਡਾ ਪਿੰਡ ਹੈ। ਬਹੁਤ ਉੱਚੀਆਂ ਗਲੀਆਂ, ਮੈਂ ਵਿੱਚ ਨੂੰ ਨਿਕਲ ਕੇ ਆਇਆ ਨਾ, ਬਹੁਤ ਉੱਚੀਆਂ ਉੱਚੀਆਂ ਗਲੀਆਂ ਏ, ਉੱਚਾ ਸੀ ਬਹੁਤ ਪਿੰਡ ਇਹ। ਤੇ ਆਪਾਂ ਚੱਲਦੇ ਹਾਂ, ਠੀਕ ਹੈ ਜੀ। ਮੈਂ ਇਸ ਟਾਈਮ ਪਿੰਡ ਦੀ ਫਿਰਨੀ 'ਤੇ ਹਾਂ। ਫਿਰਨੀ 'ਤੇ ਮੈਂ ਲਹਿੰਦੇ ਪਾਸੇ ਆ ਪਿੰਡ ਬਰਾਸ ਦੇ ਵਿੱਚ। ਇਹ ਘਰ ਤੁਸੀਂ ਦੇਖ ਰਹੇ ਆ ਪਿੰਡ ਬਰਾਸ ਦੇ ਨੇ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਨਵੇਂ ਬਣ ਗਏ, ਕੱਚਾ ਕੋਈ ਘਰ ਨਹੀਂ ਹੈਗਾ। ਤੇ ਇਹ ਖੇਤ ਨੇ ਪਿੰਡ ਦੇ, ਪਿੰਡ ਬਰਾਸ ਦੇ। ਤੇ ਆ ਲਹਿੰਦੇ ਪਾਸੇ ਨਾ ਇਹ ਗੁੱਗਾ ਮਾੜੀ ਹੈ, ਜਿਹਦੇ ਖਾਤਰ ਮੈਂ ਰੁਕਿਆ ਇੱਥੇ। ਇਹ ਗੁੱਗਾ ਮਾੜੀ ਹੈ, ਇੱਥੇ ਮੇਲਾ ਵੀ ਲੱਗਦਾ, ਬਹੁਤ ਸ਼ਾਨਦਾਰ ਬਣਾਈ ਹੋਈ ਪਿੰਡ ਬਰਾਸ ਦੀ ਗੁੱਗਾ ਮਾੜੀ। ਇਹ ਖੇਤ ਨੇ ਪਿੰਡ ਦੇ। ਤੇ ਮੈਂ ਕੋਸ਼ਿਸ਼ ਕਰ ਰਿਹਾ ਸੀ ਕੋਈ ਖੂਹ ਮਿਲਦਾ ਸਾਨੂੰ ਉਸ ਟਾਈਮ ਦਾ ਗਵਾਹ, ਖੂਹ ਗਵਾਹ ਹੈ ਇਸ 'ਤੇ ਦੇ, ਠੀਕ ਹੈ। ਮੈਂ ਫਿਰਨੀ 'ਤੇ ਖੜ੍ਹਿਆ ਲਹਿੰਦੇ ਪਾਸੇ, ਲਹਿੰਦੇ ਪਾਸੇ ਫਿਰਨੀ ਹੈ ਪਿੰਡ ਬਰਾਸ ਦੀ, ਠੀਕ ਹੈ ਜੀ। ਅਤੇ ਹੋਰ ਜੋ ਕੁਛ ਵੀ ਦੇਖਣ ਨੂੰ ਮਿਲੇਗਾ ਨਾ, ਉਹ ਜ਼ਰੂਰ ਮਤਲਬ ਦਿਖਾਵਾਂਗੇ, ਠੀਕ ਹੈ। ਪਿੰਡ ਬਰਾਸ ਲਹਿੰਦੇ ਪਾਸੇ ਤੋਂ ਇਹ ਲੁੱਕ ਹੈ, ਕਿਉਂਕਿ ਮੈਂ ਫਿਰਨੀ 'ਤੇ ਖੜ੍ਹਿਆ, ਠੀਕ ਹੈ ਜੀ। ਇਸ ਕਰਕੇ ਘਰ ਬਹੁਤ ਨੇੜੇ ਨੇੜੇ ਦਿਖਾਈ ਦੇ ਰਹੇ, ਠੀਕ ਹੈ। ਇਹ ਜੋ ਰੋਡ ਜਾਂਦਾ ਏ, ਇਹ ਜਾਂਦਾ ਪਿੰਡ ਬੀਪਰ ਨੂੰ। ਬੀਪਰ ਤੋਂ ਅੱਗੇ ਹਿੰਦੂਪੁਰ, ਬਡਾਲੀ ਵਾਲਾ ਸਿੰਘ ਤੇ ਮੇਨ ਰੋਡ ਚੰਡੀਗੜ੍ਹ ਸਰਹੰਦ ਵਾਲਾ ਏ ਜੋ, ਉਹ 'ਤੇ ਜਾ ਮਿਲਦਾ ਰਸਤਾ ਇਹ। ਤੇ ਪਿੰਡ ਬਰਾਸ ਦੇਖਣ ਆਏ ਵੇ ਅੱਜ ਅਸੀਂ, ਤੇ ਬਰਾਸ ਦੇ ਬਾਰੇ 'ਚ ਆਪਾਂ ਗੱਲ ਕਰਨੀ ਸੀ। ਮੈਂ ਇਸ ਟਾਈਮ ਉੱਤਰ ਦੀ ਦਿਸ਼ਾ 'ਚ ਖੜ੍ਹਿਆ ਹਾਂ, ਉੱਤਰ ਵਾਲੇ ਪਾਸੇ, ਜਿਹਨੂੰ ਨਾਰਥ ਸਾਈਡ ਕਹਿ ਸਕਦੇ ਹਾਂ ਆਪਾਂ। ਤੇ ਇਹ ਰਸਤਾ ਹੈ ਪਿੰਡ ਬੀਪਰ ਨੂੰ ਜਾਂਦਾ, ਤੇ ਆਹ ਲੁੱਕ ਹੈ ਜੀ ਪਿੰਡ ਬਰਾਸ ਦੀ, ਠੀਕ ਹੈ ਜੀ। ਮੇਰੇ ਸਾਹਮਣੇ ਇਸ ਟਾਈਮ ਪਿੰਡ ਬਰਾਸ ਹੈ। ਪਿੰਡ ਬਰਾਸ 47 ਦੇ ਵੇਲੇ ਰਿਆਸਤ ਪਟਿਆਲਾ ਦਾ ਪਿੰਡ ਸੀ, ਤੇ ਅੱਜ ਕੱਲ੍ਹ ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੜ੍ਹਦੇ ਪੰਜਾਬ ਇੰਡੀਆ ਦੇ ਵਿੱਚ ਹੈ। ਸਰਹੰਦ ਰੋਜ਼ਾ ਸ਼ਰੀਫ ਤੋਂ, ਸਰਹੰਦ ਰੋਜ਼ਾ ਸ਼ਰੀਫ ਤੋਂ ਇਹ ਪਿੰਡ ਹੈ 8-10 ਕਿਲੋਮੀਟਰ ਦੇ ਫਾਸਲੇ 'ਤੇ। ਉਹ ਗੁਰਦੁਆਰਾ ਸਾਹਿਬ ਦੀ ਲੁੱਕ ਦਿਖਦੀ ਹੈ ਚੜ੍ਹਦੇ ਪਾਸੇ ਹੈ, ਇੱਕ ਗੁਰਦੁਆਰਾ ਸਾਹਿਬ ਸੈਂਟਰ ਦੇ ਵਿੱਚ ਵੀ ਹੈ। ਤੇ 47 ਦੇ ਟਾਈਮ ਇਹ ਪਿੰਡ ਮੁਸਲਮਾਨਾਂ ਦਾ ਹੀ ਸੀ ਸਾਰਾ ਪਿੰਡ, ਤੌਣੀ ਗੋਤ ਸੀ ਇਹਨਾਂ ਦਾ ਜ਼ਿਆਦਾਤਰ, ਤੇ ਜਾਂ ਕੁਛ ਕੰਮੀ ਰਹਿੰਦੇ ਸੀ ਇਸ ਪਿੰਡ ਦੇ ਵਿੱਚ।
ਅਤੇ ਇਸ ਪਿੰਡ ਦੇ ਬਾਰੇ ਵਿੱਚ ਕਾਫੀ ਕੁਛ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈ, ਕਿਉਂਕਿ 47 ਦੇ ਵੇਲੇ ਨਾ ਇਸ ਪਿੰਡ ਦੇ ਵਿੱਚ ਬਹੁਤ ਹੀ ਖੂਨ ਖਰਾਬਾ ਹੋਇਆ ਸੀ। ਇੱਥੇ ਨੌ ਨਬੀਆਂ ਦੀ ਦਰਗਾਹ ਹੈ ਅਤੇ ਉਸ ਦਰਗਾਹ ਦੇ ਕਾਰਨ ਇੱਥੇ ਇਲਾਕੇ ਦੇ ਤਾਂ ਸਾਰੇ ਲੋਕ ਇਕੱਠੇ ਹੋ ਗਏ ਸੀ। ਸਾਡੇ ਇੱਕ ਅਜੀਜ਼ ਨੇ ਮੁਹੰਮਦ ਰਫੀਕ, ਜਿਹੜਾ ਦਾ ਪਿੰਡ ਸੀ ਖਾਨਪੁਰ ਖਰੜ, ਉਹਦੀਆਂ ਦੋ ਫੁੱਫੀਆਂ, ਜਿਨ੍ਹਾਂ ਨੂੰ ਆਪਾਂ ਭੂਆ ਕਹਿੰਦੇ ਪੰਜਾਬੀ ਇੱਧਰ ਚੜ੍ਹਦੇ ਪੰਜਾਬ 'ਚ, ਅਤੇ ਇੱਕ ਮਾਸੀ ਇਸ ਪਿੰਡ 'ਚ ਰਹਿੰਦੇ ਹੁੰਦੇ ਤੇ, ਜਿਨ੍ਹਾਂ ਦੇ ਘੱਟੋ ਘੱਟ 45 ਮੈਂਬਰਾਂ ਦਾ ਇਸ ਪਿੰਡ ਦੇ ਵਿੱਚ ਕਤਲ ਹੋ ਗਿਆ ਸੀ 47 ਦੇ ਟਾਈਮ। ਇਹਨਾਂ 'ਚ ਇੱਕ ਮਹਿੰਦੀ ਹਸਨ ਬਚ ਗਿਆ ਸੀ, ਬਸ ਉਹਨਾਂ ਨੂੰ ਕਿਸੇ ਸਿੱਖ ਨੇ ਖੂਹ ਦੇ ਵਿੱਚੋਂ ਕੱਢਿਆ ਸੀ। ਖੂਹ ਦੇ ਵਿੱਚੋਂ ਕੱਢ ਕੇ ਉਹਨੂੰ ਪੜ੍ਹਾਇਆ, ਪੜ੍ਹਾ ਕੇ 5-6 ਜਮਾਤਾਂ ਪਾਕਿਸਤਾਨ ਭੇਜਿਆ। ਅਤੇ ਮਹਿੰਦੀ ਹਸਨ ਜੀ ਅੱਜ ਕੱਲ੍ਹ ਪਾਕਿਸਤਾਨ ਦੇ ਕਲੂਰ ਕੋਟ ਦੇ ਵਿੱਚ ਰਹਿ ਰਹੇ ਹੈ। ਇੱਦਾਂ ਹੀ ਇੱਕ ਮੁਹੰਮਦ ਇਲੀਅਸ ਸੀ, ਉਹ ਵੀ ਖਾਨਪੁਰ ਤੋਂ ਸੀ। ਉਹਦੀਆਂ ਵੀ ਦੋ ਭੂਆ ਫੁੱਫੀਆਂ ਕਹਿੰਦੇ ਜਿਨ੍ਹਾਂ ਨੂੰ, ਉਸ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਸੀ। ਉਹ ਵੀ ਖਾਨਪੁਰ ਖਰੜ ਦੇ ਤੇ ਉਹਨਾਂ ਦਾ ਤਾਂ ਇੱਥੇ ਸਾਰੇ ਪਰਿਵਾਰ ਕਤਲ ਹੋ ਗਿਆ ਤਾ। ਉਹਨਾਂ ਦੀਆਂ ਔਰਤਾਂ ਨੇ ਖੂਹਾਂ 'ਚ ਛਾਲਾਂ ਮਾਰ ਮਾਰ ਕੇ ਆਪਣੀਆਂ ਜਾਨਾਂ ਦਿੱਤੀਆਂ। ਖੂਹ ਹੈਗੇ ਨੇ ਇੱਥੇ ਕਾਫੀ ਦਿਖਦੇ ਹੈ, ਬਟ ਅੱਜ ਕੱਲ੍ਹ ਰਸਤੇ ਨਹੀਂ ਹੈਗੇ ਉਹਨਾਂ ਨੂੰ। ਮੈਂ ਤੁਹਾਨੂੰ ਦਿਖਾਉਂਦਾ, ਉਹ ਜੋ ਤੁਸੀਂ ਦਰਖਤ ਦੇਖ ਰਹੇ ਨਾ, ਦੋ ਦਰਖਤ ਦਿਖ ਰਹੇ ਆ ਖੰਭੇ ਦੇ ਨਾਲ, ਇੱਥੇ ਦੋ ਖੂਹ ਨੇ, ਪਰ ਹੁਣ ਫਸਲ ਬਹੁਤ ਖੜ੍ਹੀ ਆਲੇ ਦੁਆਲੇ, ਰਸਤਾ ਕੋਈ ਨਹੀਂ ਹੈਗਾ। ਪਿੰਡ ਦੇ ਬਿਲਕੁਲ ਖੇਤਾਂ ਦੇ ਸੈਂਟਰ 'ਚ ਹੈ, ਇੱਥੇ ਖੂਹ ਨੇ। ਇਹ ਚੜ੍ਹਦੇ ਪਾਸੇ ਦਾ ਦ੍ਰਿਸ਼ ਹੈ, ਤੁਸੀਂ ਦੇਖ ਰਹੇ ਹੋ। ਪਿੰਡ ਬਰਾਸ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਰਿਆਸਤ ਪਟਿਆਲਾ ਦਾ ਇਹ ਪਿੰਡ ਹੈ। ਅਤੇ ਅੱਗੇ ਆਪਾਂ ਹੋਰ ਚੱਲਾਂਗੇ, ਦੇਖਾਂਗੇ ਕੀ ਕੁਛ ਹੈ ਇਸ ਪਿੰਡ ਦੇ ਵਿੱਚ। ਠੀਕ ਹੈ ਜੀ। ਇਹ ਹੈ ਜੀ ਉੱਤਰ ਸਾਈਡ ਤੋਂ ਪਿੰਡ ਬਰਾਸ ਦੀ ਲੁੱਕ। ਉੱਤਰ ਵਾਲੇ ਪਾਸੇ ਤੋਂ ਮੈਂ ਨਾ ਇਸ ਕਰਕੇ ਦੁਬਾਰੇ ਦਿਖਾਉਣਾ ਸ਼ੁਰੂ ਕੀਤਾ ਹੈ, ਕਿਉਂਕਿ ਨਾ ਹੁਣ ਮੈਂ ਬਿਲਕੁਲ ਪਿੰਡ ਦੇ ਨੇੜੇ ਆ ਕੇ ਤੁਹਾਨੂੰ ਇਹ ਲੁੱਕ ਦਿਖਾ ਰਿਹਾ। ਅਤੇ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਦਾ ਗੁੰਮਤ ਦਿਖ ਰਿਹਾ, ਇਹ ਵਾਲਾ ਗੁੰਮਤ ਗੁਰਦੁਆਰਾ ਸਾਹਿਬ ਦਾ ਹੈ ਅਤੇ ਇੱਕ ਆਹ ਗੁੰਮਤ ਹੈ, ਉਹ ਇੱਥੇ ਦੀ ਦਰਗਾਹ ਸ਼ਰੀਫ ਦੀ ਹੈ, ਜਿੱਥੇ ਨੌ ਨਬੀਆਂ ਦੇ ਬਿਰਾਜਮਾਨ ਨੇ, ਉਹਨਾਂ ਦੀ ਦਰਗਾਹ ਇੱਥੇ। ਠੀਕ ਹੈ ਜੀ, ਜਿੱਥੇ ਦੇਸ਼ ਵਿਦੇਸ਼ ਤੋਂ ਬਹੁਤ ਲੋਕ ਆਉਂਦੇ ਨੇ। ਆਪਾਂ ਨੇੜੇ ਜਾ ਕੇ ਵੀ ਉਹਨਾਂ ਦਾ ਕਵਰ ਕਰਾਂਗੇ। ਠੀਕ ਹੈ ਜੀ। ਬਾਕੀ ਇੱਥੇ ਪਿੰਡ ਦੇ ਵਿੱਚ ਕੀ ਕੁਛ ਹੋਇਆ ਉਹ ਤਾਂ ਬਹੁਤ ਮੰਦਭਾਗਾ ਸੀ।
ਪਰਿਵਾਰਾਂ ਦੇ ਪਰਿਵਾਰ ਇੱਥੇ ਤਬਾਹ ਹੋਏ ਨੇ। ਬਹੁਤ ਜ਼ਿਆਦਾ 1947 ਦੇ ਟਾਈਮ 'ਚ ਖੂਨ ਖਰਾਬਾ ਇਸ ਪਿੰਡ ਦੇ ਵਿੱਚ ਹੋਇਆ ਸੀ, ਕਿਉਂਕਿ ਇਲਾਕੇ ਦੇ ਲੋਕਾਂ ਨੇ ਸ਼ਰਨ ਲੈਣ ਦੇ ਵਾਸਤੇ ਇਸ ਪਿੰਡ ਦੇ ਵੱਲ ਰੁਖ ਕੀਤਾ ਸੀ। ਠੀਕ ਹੈ ਜੀ। ਇਹ ਜੋ ਰੋਡ ਜਾਂਦਾ, ਇਹ ਜਾਂਦਾ ਪਿੰਡ ਤਿੰਬਰਪੁਰ ਨੂੰ। ਇਹ ਵੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਹੀ ਪਿੰਡ ਹੈ। ਅਤੇ ਸਾਹਮਣੇ ਉਹ ਪਿੰਡ ਦਿਖਦਾ ਹੈ, ਥੋੜ੍ਹਾ ਥੋੜ੍ਹਾ ਦਿਖ ਰਿਹਾ ਲੁੱਕ। ਠੀਕ ਹੈ ਜੀ। ਮੇਰੇ ਪਿੱਛੇ ਹੈ ਪਿੰਡ ਬਰਾਸ। ਠੀਕ ਹੈ, ਆਪਾਂ ਬਰਾਸ ਦਾ ਹੀ ਲੁੱਕ ਕਰ ਰਹੇ ਹਾਂ। ਅਤੇ ਉਹ ਸਾਹਮਣੇ ਬਰਾਸ ਪਿੰਡ ਹੈ। ਇਹ ਵਾਟਰ ਵਰਕਸ ਦੇ ਨਾਲ ਗੁੰਬਦ ਦਿਖ ਰਹੇ ਨੇ ਦਰਗਾਹ ਸ਼ਰੀਫ ਦੇ। ਠੀਕ ਹੈ ਜੀ। ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਲੁੱਕ ਵੀ ਦਿਖ ਰਹੀ ਹੈ। ਇਹ ਦੱਖਣ ਦੀ ਸਾਈਡ ਤੋਂ ਹੈ, ਮੈਂ ਇਸ ਟਾਈਮ ਦੱਖਣ ਵਾਲੇ ਪਾਸੇ ਹਾਂ। ਦੱਖਣ ਵਾਲੇ ਪਾਸੇ ਜਿਸ ਰਸਤੇ 'ਤੇ ਮਤਲਬ ਪਿੰਡ ਤਿੰਬਰਪੁਰ ਨੂੰ ਰਸਤਾ ਜਾਂਦਾ ਇਹ, ਅਤੇ ਉਹ ਵਾਟਰ ਵਰਕਸ ਹੈ ਅਤੇ ਉਹਦੇ ਨਾਲ ਹੀ ਦਰਗਾਹ ਸ਼ਰੀਫ ਦੀਆਂ ਗੁੰਬਦ ਦਿਖ ਰਹੇ ਅਤੇ ਨਾਲ ਗੁਰਦੁਆਰਾ ਸਾਹਿਬ ਦੀ ਲੁੱਕ ਹੈ। ਅਤੇ ਆਹ ਇਸ ਪਾਸੇ ਵੈਸੇ ਜ਼ਿਆਦਾ ਦਰਖਤ ਬੂਟੇ ਬਹੁਤ ਹੈ। ਅਤੇ ਚਲੋ ਕੋਈ ਨਹੀਂ, ਆਪਾਂ ਨੇੜੇ ਹੋ ਕੇ ਹੋਰ ਕਰਾਂਗੇ। ਠੀਕ ਹੈ ਜੀ। ਪਿੰਡ ਬਰਾਸ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਰਿਆਸਤ ਪਟਿਆਲਾ ਦਾ ਇਹ ਪਿੰਡ ਹੈ, ਪਿੰਡ ਬਰਾਸ। ਸਰਹੰਦ ਸ਼ਰੀਫ ਤੋਂ ਇਹ 8-10 ਕਿਲੋਮੀਟਰ ਇਹ ਚੜ੍ਹਦੇ ਪਾਸੇ ਹੈ ਅਤੇ ਖਰੜ ਖਾਨਪੁਰ ਤੋਂ ਇਹ 20-25 ਕਿਲੋਮੀਟਰ ਦੇ ਫਾਸਲੇ 'ਤੇ ਲਹਿੰਦੇ ਪਾਸੇ, ਚੰਡੀਗੜ੍ਹ ਤੋਂ ਵੀ ਇਹ 35 ਕਿਲੋਮੀਟਰ ਦੇ ਫਾਸਲੇ 'ਤੇ ਲਹਿੰਦੇ ਪਾਸੇ ਇਸ ਟਾਈਮ। ਇਹ ਜੋ ਗੁੰਬਦ ਦੇਖ ਰਹੇ ਨਾ, ਇੱਥੇ ਨੌ ਨਬੀ ਬਿਰਾਜਮਾਨ ਨੇ ਪਿੰਡ ਬਰਾਸ ਦੇ ਵਿੱਚ। ਅਤੇ ਮੈਂ ਮੰਡੀ ਦੇ ਵਿੱਚ ਖੜ੍ਹਿਆ ਇਸ ਟਾਈਮ। ਅਤੇ ਇਹ ਦਰਗਾਹ ਹੈ, ਇਹ ਦਰਗਾਹ ਦੀ ਲੁੱਕ ਹੈ, ਇੱਥੋਂ ਇੱਧਰੋਂ ਦਿਖਦੀ ਹੈ ਮੰਡੀ ਵਾਲੀ ਸਾਈਡ 'ਤੇ ਗੁੰਬਦ ਬਣੇ ਹੋਏ ਨੇ। ਅਤੇ ਆਪਾਂ ਦੇਖਦੇ ਕੋਸ਼ਿਸ਼ ਕਰਦੇ ਅੰਦਰ ਜਾਣ ਦੀ ਵੀ। ਠੀਕ ਹੈ, ਇਹ ਦਰਗਾਹ ਨੌ ਨਬੀ ਪਿੰਡ ਬਰਾਸ ਦੇ ਵਿੱਚ। ਠੀਕ ਹੈ ਜੀ। ਅੰਦਰ ਦੇਖਦੇ ਹਾਂ ਜੇ ਪਰਮਿਸ਼ਨ ਦਿੱਤੀ ਹੈ ਤੇ ਅੰਦਰ ਵੀ ਆਪਾਂ ਕਵਰ ਕਰਦੇ ਹਾਂ। ਇਹ ਪਿੰਡ ਦੀ ਫਿਰਨੀ ਹੈ ਜੀ, ਪਿੰਡ ਬਰਾਸ ਦੀ, ਅਤੇ ਗੱਡੀ ਜਾ ਰਹੀ ਹੈ। ਇਹ ਫਿਰਨੀ ਹੈ ਪਿੰਡ ਬਰਾਸ 'ਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਤੇ ਮੋਟਰਸਾਈਕਲ ਇਹ ਫਿਰਨੀ 'ਤੇ ਜਾ ਰਿਹਾ। ਅਤੇ ਇੱਥੋਂ ਨਾ ਇਹ ਕੱਟ ਕਰਕੇ ਉਹ ਸਾਹਮਣੇ ਗੇਟ ਦਿਖਦਾ ਹੈ ਦਰਗਾਹ ਸ਼ਰੀਫ ਦਾ, ਅਤੇ ਆਹ ਨਾਲ ਗੁੰਬਦ ਵੀ ਦਿਖਾਈ ਦੇ ਰਿਹਾ। ਠੀਕ ਹੈ ਜੀ। ਉਹ ਸਾਹਮਣੇ ਪਿੰਡ ਬਰਾਸ ਦੀ ਦਰਗਾਹ ਸ਼ਰੀਫ ਦਾ, ਹਾਂਜੀ, ਇਹ ਦਿਖਾਈ ਦੇ ਰਿਹਾ ਹੈ। ਠੀਕ ਹੈ ਜੀ। ਗੇਟ, ਮੇਨ ਗੇਟ। ਕੋਸ਼ਿਸ਼ ਕਰਦੇ ਆਪਾਂ ਅੰਦਰ ਚੱਲਦੇ। ਅੱਜ ਸ਼ੁੱਕਰਵਾਰ ਕਰਕੇ ਨਾ ਰਸ਼ ਬਹੁਤ ਹੈ ਇੱਥੇ, ਅਤੇ ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ। ਮੈਂ ਹੋਰ ਵੇਟ ਕਰ ਲੈਂਦਾ, ਅੰਦਰ ਜ਼ਰੂਰ ਜਾਵਾਂਗੇ ਆਪਾਂ।
ਠੀਕ ਹੈ ਜੀ, ਨੌ ਨਬੀ ਬਿਰਾਜਮਾਨ ਨੇ ਇੱਥੇ। ਬਹੁਤ ਵੱਡਾ ਪਿੰਡ ਹੈ, ਬਹੁਤ ਵੱਡੀ ਦਰਗਾਹ ਹੈ ਇੱਥੇ। ਇੱਧਰੋਂ ਇਹ ਲੁੱਕ ਇੱਦਾਂ ਦੀ ਹੈ। ਮੈਂ ਐਕਚੁਅਲੀ ਨਾ ਇਸ ਏਰੀਏ 'ਚ ਇਸ ਲਈ ਖੜ੍ਹਿਆ ਹਾਂ ਕਿਉਂਕਿ ਇਹੀ ਉਹ ਏਰੀਆ ਹੈ ਜਿੱਥੇ 1947 ਦੇ ਟਾਈਮ ਸਭ ਤੋਂ ਜ਼ਿਆਦਾ ਇਕੱਠ ਸੀ ਅਤੇ ਖੂਨ ਖਰਾਬਾ ਵੀ ਇਸ ਏਰੀਏ ਦੇ ਵਿੱਚ ਹੋਇਆ ਸੀ। ਇਹ ਪਿੰਡ ਦੇ ਨਾ ਦੱਖਣ ਦੀ ਸਾਈਡ ਦੇ ਵਿੱਚ ਹੈ, ਦੱਖਣ ਵਾਲੀ ਸਾਈਡ 'ਚ। ਠੀਕ ਹੈ ਜੀ, ਵਿੱਚ ਨੂੰ ਉਹ ਗੇਟ ਦਿਖਦਾ ਏ ਤੁਹਾਨੂੰ ਦਰਗਾਹ ਦਾ। ਨੌ ਨਬੀਆਂ ਦੇ ਇੱਥੇ ਬਿਰਾਜਮਾਨ ਨੇ ਅਤੇ ਇਹ ਇਸੇ ਸਾਈਡ ਦੇ ਵਿੱਚ ਮਤਲਬ ਇਕੱਠ ਸੀ। ਇਹੀ ਉਹ ਜਗ੍ਹਾ ਹੈ, ਖੇਤ ਹੈ ਜਿੱਥੇ ਸਭ ਤੋਂ ਜ਼ਿਆਦਾ ਖੂਨ ਖਰਾਬਾ 1947 ਦੇ ਦੌਰ ਵਿੱਚ ਹੋਇਆ। ਅਤੇ ਮੈਂ ਜਿਹੜੀ ਜਗ੍ਹਾ 'ਚ ਖੜ੍ਹਿਆ ਹਾਂ, ਇਹੀ ਉਹ ਕੁਰਬਾਨੀਆਂ ਭਰੀ ਜਗ੍ਹਾ ਹੈ। ਠੀਕ ਹੈ ਜੀ। ਪਿੰਡ ਬਰਾਸ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਰਿਆਸਤ ਪਟਿਆਲਾ ਦਾ ਇਹ ਪਿੰਡ ਹੈ। ਇਹ ਮੇਨ ਗੇਟ ਹੈ ਜੀ ਦਰਗਾਹ ਦਾ। ਠੀਕ ਹੈ ਜੀ, ਬਹੁਤ ਵੱਡੀ ਦਰਗਾਹ ਹੈ। ਇਹਦੇ ਵਿੱਚ ਲੰਗਰ ਅਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਪਿੰਡ ਬਰਾਸ ਦਾ। ਠੀਕ ਹੈ ਜੀ, ਇਹ ਮੇਨ ਗੇਟ ਦਰਗਾਹ ਦਾ। ਠੀਕ ਹੈ ਜੀ, ਇਹਦੇ ਅੰਦਰ ਲੰਗਰ, ਸਕੂਲ ਹੈ, ਇਹਦੇ ਵਿੱਚ ਮਦਰਸਾ ਕਹਿੰਦੇ ਜਿਹਨੂੰ, ਦਰਗਾਹ ਹੈ ਅਤੇ ਮਸਜਿਦ ਹੈ, ਇੱਕ ਬਿਰਧ ਆਸ਼ਰਮ ਹੈ। ਠੀਕ ਹੈ ਜੀ, ਹਿੰਦੀ, ਇੰਗਲਿਸ਼, ਉਰਦੂ, ਪੰਜਾਬੀ ਸਭ ਕੁਛ ਪੜ੍ਹਾਇਆ ਜਾਂਦਾ ਜੀ ਇੱਥੇ। ਠੀਕ ਹੈ ਜੀ, ਇਹ ਮੇਨ ਗੇਟ। ਠੀਕ ਹੈ ਜੀ, ਅੰਦਰ ਵੀ ਤੁਹਾਨੂੰ ਦਿਖਾਵਾਂਗੇ ਅੰਦਰ ਕੀ ਕੁਛ ਹੈ। ਠੀਕ ਹੈ ਜੀ, ਪਿੰਡ ਬਰਾਸ। ਇਹ ਅੰਦਰ ਦਾ ਵਿਊ ਹੈ ਜੀ। ਉਹ ਸਾਹਮਣੇ ਮਸਜਿਦ ਹੈ ਤੇ ਬੱਚੇ ਪੜ੍ਹ ਰਹੇ ਹੈ। ਠੀਕ ਹੈ ਜੀ, ਕਬਰਾਂ ਮੈਂ ਤੁਹਾਨੂੰ ਦਿਖਾ ਦਿੱਤੀਆਂ। ਇਹ ਜੀ ਨਬੀਆਂ ਦੀਆਂ ਕਬਰਾਂ ਉੱਥੇ। ਠੀਕ ਹੈ ਜੀ, ਪਿੰਡ ਬਰਾਸ ਦੇ ਵਿੱਚ। ਠੀਕ ਹੋ ਗਿਆ ਜੀ। 13 ਕਬਰਾਂ ਇੱਥੇ, ਚਾਰ ਬਾਹਰ ਹੈ, ਨੌ ਇਹ ਅੰਦਰ ਹੈ। ਠੀਕ ਹੈ ਜੀ।